ਹੋਣੀ ਸੀ। harjinder singh dhami ਦੀ ਅਗਵਾਈ ਹੇਠ ਆ ਮੀਟਿੰਗ ਹੋ ਰਹੀ ਹੈ ਤੇ ਪਟਿਆਲਾ 'ਚ ਹੀ ਅੱਜ ਬੈਠਕ ਹੋ ਰਹੀ ਹੈ। akali dal ਦੀ ਭਰਤੀ ਮੁਹਿੰਮ ਤੇ ਮੰਥਨ ਕੀਤਾ ਜਾ ਰਿਹਾ ਹੈ 7 ਮੈਂਬਰੀ ਕਮੇਟੀ ਦੇ ਵੱਲੋਂ। ਮੀਟਿੰਗ ਤੋਂ ਪਹਿਲਾਂ ਗੁਰਪ੍ਰਤਾਪ ਸਿੰਘ ਵਡਾਲਾ ਦੇ ਵੱਲੋਂ ਇੱਕ ਵੱਡਾ ਬਿਆਨ, ਸਟੇਟਮੈਂਟ ਦਿੱਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਨੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਉਲਟ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਹੈ, ਭਰਤੀ ਪ੍ਰਕਿਰਿਆ ਰੱਦ ਹੋਣੀ ਚਾਹੀਦੀ ਹੈ। ਗੁਰਪ੍ਰਤਾਪ ਸਿੰਘ ਵਡਾਲਾ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਇੱਕ ਵੱਡੀ ਸਟੇਟਮੈਂਟ, ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ। 7 ਮੈਂਬਰੀ ਕਮੇਟੀ ਦੀ ਮੀਟਿੰਗ ਤੇ ਚਰਨਜੀਤ ਸਿੰਘ ਬਰਾੜ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਹਾਲਾਂਕਿ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੀਤੀਆਂ ਭਰਤੀਆਂ ਦੀ ਜਾਂਚ ਕੀਤੀ ਜਾਏ, ਅਕਾਲ ਤਖਤ ਸਾਹਿਬ ਦੇ ਸਾਰੇ ਆਦੇਸ਼ਾਂ ਦੀ ਪਾਲਣਾ ਕੀਤੀ ਜਾਏ, ਅਕਾਲ ਤਖਤ ਸਾਹਿਬ ਮੁਤਾਬਕ ਹੀ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਜਾਣੀ ਚਾਹੀਦੀ ਸੀ ਤੇ ਅਕਾਲੀ ਦਲ ਨੇ ਪਹਿਲਾਂ ਹੀ 7 ਮੈਂਬਰੀ ਕਮੇਟੀ ਨੂੰ ਦਰਕਿਨਾਰ ਕਰਕੇ ਆਪਣੀ ਭਰਤੀ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਸੀ, ਪਰ ਜਥੇਦਾਰ ਸਾਹਿਬ ਦੇ ਆਦੇਸ਼ ਤੋਂ ਬਾਅਦ ਹੁਣ ਇਹ ਮੀਟਿੰਗ ਸੱਦੀ ਗਈ ਹੈ ਤੇ ਪਹਿਲੀ ਮੀਟਿੰਗ ਹੈ, 11 ਵਜੇ ਆ ਮੀਟਿੰਗ ਸ਼ੁਰੂ ਹੋਣੀ ਸੀ। ਹਾਲਾਂਕਿ harjinder singh dhami ਦੀ ਅਗਵਾਈ ਹੇਠ ਹੀ ਅੱਜ ਮੀਟਿੰਗ ਹੈ, ਮੰਥਨ ਹੈ ਕੀਤਾ ਜਾ ਰਿਹਾ। ਜਿਸ ਸਭ ਦੇ ਚਲਦੇ ਜੇ ਅਸੀਂ ਜ਼ਿਕਰ ਕਰੀਏ ਤੇ ਸੰਤਾ ਸਿੰਘ ਉਮੈਦਪੁਰ, ਬੀਬੀ ਸਤਵੰਤ ਕੌਰ, ਮਨਪ੍ਰੀਤ ਸਿੰਘ ਅਯਾਲੀ ਤੇ SGPC ਦੇ ਸਾਬਕਾ ਪ੍ਰਧਾਨ ਕਿਰਪਾਲ ਸਿੰਘ ਬਡਨੂੰਦਰ ਦੇ ਨਾਲ ਵੀ ਤਮਾਮ ਜੋ ਮੈਂਬਰਸ ਨੇ ਇਸ ਮੀਟਿੰਗ 'ਚ ਮੌਜੂਦ ਨੇ।
ਲੰਮੇ ਟਾਈਮ ਤੱਕ ਚਰਚਾ ਚੱਲਦੀ ਰਹੀ, ਸਵਾਲ ਉੱਠਦੇ ਰਹੇ ਇਸ ਕਮੇਟੀ ਨੂੰ ਲੈ ਕੇ, ਇਸ ਕਮੇਟੀ ਦੀ ਮੀਟਿੰਗ ਨੂੰ ਲੈ ਕੇ ਮੰਗ ਉੱਠਦੀ ਰਹੀ। ਆਖਿਰਕਾਰ ਅੱਜ ਪਹਿਲੀ ਮੀਟਿੰਗ ਹੋਣ ਜਾ ਰਹੀ ਹੈ। ਗੁਰਪ੍ਰਤਾਪ ਸਿੰਘ ਵਡਾਲਾ ਹੋਣੀ ਸਾਡੇ ਨਾਲ ਨੇ ਔਰ ਮਹੱਤਵਪੂਰਨ ਮੈਂਬਰ ਨੇ ਇਸ ਕਮੇਟੀ ਦੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ harjinder singh dhami ਹੋਰਾਂ ਦੀ ਪ੍ਰਧਾਨਗੀ ਦੇ ਵਿੱਚ ਇਹ ਮੀਟਿੰਗ ਹੋਣ ਜਾ ਰਹੀ ਹੈ। ਵਡਾਲਾ ਸਾਹਿਬ, ਲਗਾਤਾਰ ਚਰਚਾ ਹੁੰਦੀ ਰਹੀ, ਲਗਾਤਾਰ ਮੰਗ ਉੱਠਦੀ ਰਹੀ, ਤੁਹਾਡੇ ਵੱਲੋਂ ਲਗਾਤਾਰ ਇਹ ਸਵਾਲ ਚੁੱਕੇ ਜਾਂਦੇ ਰਹੇ ਕਿ ਆਖਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਕਮੇਟੀ ਦੀ ਮੀਟਿੰਗ ਕਿਉਂ ਨਹੀਂ ਹੋ ਰਹੀ, ਇਸ ਕਮੇਟੀ ਨੂੰ ਮਾਨਤਾ ਕਿਉਂ ਨਹੀਂ ਦਿੱਤੀ ਜਾ ਰਹੀ। ਤਾਂ ਹੁਣ ਕੀ ਸਮਝੀਏ, ਅੱਜ ਪਹਿਲੀ ਮੀਟਿੰਗ ਹੋਣ ਜਾ ਰਹੀ ਆ, ਤਾਂ ਸਮਝੀਏ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ, ਜਿਸ ਤਰ੍ਹਾਂ ਦੀ ਜ਼ਿੰਮੇਵਾਰੀ ਲਾਈ ਗਈ ਇਸ ਕਮੇਟੀ ਨੂੰ, ਉਸ ਪਾਸੇ ਵੱਲ ਪਹਿਲਾ ਕਦਮ ਵਧਾਉਣ ਲੱਗੇ ਹੋ?
ਦੇਖੋ ਬਰਾੜ ਸਾਹਿਬ, ਇਦਾਂ ਜੀ ਵੀ ਜਦੋਂ ਹੁਕਮਨਾਮੇ ਸਿੰਘ ਸਾਹਿਬਾਨ ਵੱਲੋਂ, ਅਕਾਲ ਤਖਤ ਸਾਹਿਬ ਵੱਲੋਂ ਸੁਣਾਏ ਗਏ ਸੀਗੇ ਤੇ ਸਮੁੱਚੇ ਪੰਜਾਬੀਆਂ ਨੂੰ, ਪੰਥ ਦਰਦੀਆਂ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਦੇ ਹਿਤੈਸ਼ੀਆਂ ਨੂੰ ਬੜੀ ਆਸ ਬੱਝ ਗਈ ਸੀ ਕਿ ਹੁਣ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਇਹਨਾਂ ਹੁਕਮਨਾਮਿਆਂ ਤੋਂ ਬਾਅਦ ਭਰਤੀ ਮੁਹਿੰਮ ਸ਼ੁਰੂ ਕਰਕੇ ਅਤੇ ਹੁਕਮਨਾਮਿਆਂ ਦੀ ਪਾਲਣਾ ਕਰਕੇ ਦੁਬਾਰਾ ਮੁੜ ਪੁਨਰ ਸੁਰਜੀਤੀ ਵੱਲ ਵਧੂਗਾ, ਅਕਾਲੀ ਦਲ ਫੇਰ ਤਾਕਤ ਫੜੂਗਾ ਅਤੇ ਅਕਾਲੀ ਦਲ ਵਿੱਚੋਂ ਜਿਹੜੀਆਂ ਕਮਜ਼ੋਰੀਆਂ ਸੀਗੀਆਂ ਸਾਰੀਆਂ ਦੂਰ ਹੋ ਜਾਣਗੀਆਂ। ਪਰ ਸਾਨੂੰ ਇਹ ਸਮਝ ਨਹੀਂ ਆਈ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਹੁਕਮਨਾਮਿਆਂ ਨੂੰ ਮੰਨਣ ਤੋਂ ਆਨਾਕਾਨੀ ਕਿਉਂ ਕੀਤੀ ਆ। ਉਹਨਾਂ ਨੇ ਢਿੱਲ ਮੱਠ ਦਿਖਾਈ ਅਤੇ ਇਸ ਕਮੇਟੀ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਵੀ ਖੜ੍ਹੇ ਕੀਤੇ ਉਹਨਾਂ ਨੇ ਵੀ ਇਹ ਕਾਨੂੰਨਨ ਤੌਰ ਤੇ ਇਹ ਨਹੀਂ ਕਮੇਟੀ ਨੂੰ ਅਸੀਂ ਮੰਨ ਸਕਦੇ, ਅਕਾਲੀ ਦਲ ਤੇ ਕੋਈ ਆਪਣੇ ਕਾਨੂੰਨ ਦਾ ਇਸ ਗੱਲ ਦਾ ਕੋਈ ਡਰ ਆ। ਪਰ ਉਹ ਗਲਤ ਸੀ, ਉਹਨਾਂ ਦੀ ਤਰਕਹੀਣ ਗੱਲ ਸੀ, ਜਿਹੜੀਆਂ ਦਲੀਲਾਂ ਸੀ ਉਹਨਾਂ ਦੀਆਂ, ਉਹਨਾਂ 'ਚ ਕੋਈ ਵਜ਼ਨ ਨਹੀਂ ਸੀਗਾ, ਆਪਾਂ ਸਾਰੇ ਜਾਣਦੇ ਹੀ ਹਾਂ। ਹੁਣ ਇਸੀ ਕਮੇਟੀ ਨੂੰ ਲੈ ਕੇ ਉਹਨਾਂ ਨੇ ਕਹਿ ਤਾ ਹੋਰ ਮੈਂਬਰ ਪਾ ਲਓ। ਪਹਿਲਾਂ ਇਹਨੂੰ ਇਸ ਕਮੇਟੀ ਨੂੰ ਮੰਨਦੇ ਨਹੀਂ ਸੀਗੇ, ਪਰ ਅਸੀਂ ਫਿਰ ਵੀ ਇਹ ਸਮਝਦੇ ਹਾਂ ਤੇ ਆਸ ਵੀ ਰੱਖਦੇ ਹਾਂ ਕਿ ਜਿਹੜੇ ਹੁਕਮਨਾਮੇ ਅਕਾਲ ਤਖਤ ਸਾਹਿਬ ਵੱਲੋਂ ਸੁਣਾਏ ਗਏ, ਉਹਨਾਂ ਦੀ ਭਾਵਨਾ ਦੇ ਮੁਤਾਬਕ ਉਹ ਲਾਗੂ ਹੋਣੇ ਚਾਹੀਦੇ ਆ।
ਅੱਛਾ ਵਡਾਲਾ ਸਾਹਿਬ, ਮੁੱਖ ਤੌਰ ਤੇ ਅਗਰ ਆਪਾਂ ਦੇਖੀਏ ਜ਼ਿੰਮੇਵਾਰੀ ਕੀ ਕੀ ਲਾਈ ਗਈ ਹੈ, ਹਾਲਾਂਕਿ ਸੰਗਤ ਨੂੰ ਬਹੁਤ ਹੱਦ ਤੱਕ ਪਤਾ ਹੋਏਗਾ, ਪਰ ਅੱਜ ਮੈਂ ਸਮਝਣਾ ਚਾਹੂੰਗਾ ਮੁੱਖ ਤੌਰ ਤੇ ਕਿਹੜੀ ਕਿਹੜੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਗਈ ਹੈ ਔਰ ਅੱਜ ਦੀ ਇਸ ਮੀਟਿੰਗ ਦੇ ਵਿੱਚ ਕੀ ਸਮਝੀਏ ਕਿ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਮੁੱਖ ਚਰਚਾ ਹੋ ਸਕਦੀ ਹੈ?
ਦੇਖੋ, ਇਸ ਕਮੇਟੀ ਦਾ ਤਾਂ ਮੁੱਖ ਮੰਤਵ ਇਹ ਸਾਰੇ ਆਪਣੇ ਪੰਜਾਬੀਆਂ ਮੂਹਰੇ ਗੱਲ ਬੜੀ ਸਾਫ਼ ਆ ਕਿ ਇਸ ਕਮੇਟੀ ਦਾ ਮੰਤਵ ਹੈਗੀ ਆ ਕਿ ਅਕਾਲੀ ਦਲ ਦੀ ਨਵੇਂ ਸਿਰੇ ਤੋਂ ਭਰਤੀ ਕਰਕੇ ਭਰਤੀ ਵੀ ਪਾਰਦਰਸ਼ਤਾ ਤਰੀਕੇ ਨਾਲ ਹੋਵੇ, ਉਹਦੇ ਭਰਤੀ ਜਾਲੀ ਨਾ ਹੋਵੇ, ਬੋਗਸ ਨਾ ਹੋਵੇ, ਫਰਜ਼ੀ ਨਾ ਹੋਵੇ। ਜਿਸ ਭਰਤੀ ਦਾ ਅਕਾਲੀ ਦਲ ਨੂੰ ਫਾਇਦਾ ਹੋ ਸਕੇ ਉਹ ਭਰਤੀ ਕਰਨੀ ਚਾਹੀਦੀ ਆ।
ਪਰ ਦੂਜੇ ਪਾਸੇ ਇੱਕ ਪੈਰਲਲ ਪਹਿਲਾਂ ਹੀ ਭਰਤੀ ਜਿਹੜੀ ਸ਼ੁਰੂ ਕੀਤੀ ਗਈ ਆ ਅਕਾਲੀ ਦਲ ਦੇ ਵੱਲੋਂ, ਉਸ ਭਰਤੀ ਨੂੰ ਕਿਵੇਂ ਦੇਖੀਏ? ਤਾਂ ਜਿਹੜੀ ਹੁਣ ਤੁਹਾਡੀ ਮੀਟਿੰਗ ਹੋਣ ਜਾ ਰਹੀ ਆ, ਤਾਂ ਜਿਹੜੀ ਭਰਤੀ ਪਹਿਲਾਂ ਕਰ ਲਈ ਗਈ ਹੈ ਉਸ ਭਰਤੀ ਦਾ ਕੀ ਹੋਏਗਾ? ਉਸ ਭਰਤੀ ਨੂੰ ਲੈ ਕੇ ਵੀ ਕੋਈ ਚਰਚਾ ਹੋਏਗੀ ਜਾਂ ਫਿਰ ਉਸ ਨੂੰ ਮਾਨਤਾ ਦੇ ਸਕਦੀ ਹੈ ਕਮੇਟੀ?
ਦੇਖੋ, ਉਹਨਾਂ ਨੂੰ ਭਰਤੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਵਿਰੁੱਧ ਜਾ ਕੇ ਨਹੀਂ ਸੀ ਕਰਨੀ ਚਾਹੀਦੀ। ਉਹ ਭਰਤੀ ਗਲਤ ਆ, ਉਹ ਭਰਤੀ ਨੂੰ ਮਾਨਤਾ ਨਹੀਂ ਹੈਗੀ, ਨਾ ਤਾਂ ਆਪਣੇ ਸੰਗਤ ਦੀ ਆ, ਨਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਆ, ਤੇ ਕੋਈ ਉਤਸ਼ਾਹ ਨਹੀਂਗਾ ਉਸ ਭਰਤੀ ਵਿੱਚ। ਕਰਕੇ ਕੋਈ ਵੀ ਐਸਾ ਗੁਰਸਿੱਖ ਨਹੀਂ ਜਿਹੜਾ ਅਕਾਲ ਤਖਤ ਸਾਹਿਬ ਨੂੰ ਕੋਈ ਚੈਲੰਜ ਕਰੇ ਤਾਂ ਉਹਦੀ ਉਹ ਆਪਣੀ ਸਪੋਰਟ ਕਰੇ। ਸੋ ਇਸ ਕਰਕੇ ਉਹ ਭਰਤੀ ਤਾਂ ਰੱਦ ਕਰਨੀ ਪਊਗੀ ਸ਼੍ਰੋਮਣੀ ਅਕਾਲੀ ਦਲ ਨੂੰ। ਜਦ 7 ਮੈਂਬਰੀ ਕਮੇਟੀ ਨੂੰ ਇਹ ਸੇਵਾ ਸੌਂਪੀ ਗਈ ਸੀਗੀ, ਉਹ ਵੀ ਅਕਾਲ ਤਖਤ ਸਾਹਿਬ ਵੱਲੋਂ, ਤਾਂ ਫਿਰ ਇਹਨੂੰ ਇਸ ਕਮੇਟੀ ਨੂੰ ਮਾਨਤਾ ਦੇਣ ਵਿੱਚ ਕੋਈ ਰੁਕਾਵਟ ਨਹੀਂ ਸੀ ਅਕਾਲੀ ਦਲ ਦੇ ਲੀਡਰਾਂ ਨੂੰ। ਉਹਨਾਂ ਨੇ ਬਿਨਾਂ ਵਜ੍ਹਾ ਤੇ ਇਹ ਜਿਹੜਾ ਸਾਰਾ ਆਪਣਾ ਹੈਗਾ ਵਿਵਾਦ ਸ਼ੁਰੂ ਕੀਤਾ, ਪਰ ਲੋਕ ਸਾਰਾ ਜਾਣਦੇ ਆ, ਜੇ ਭਰਤੀ ਸਹੀ ਤਰੀਕੇ ਨਾਲ 7 ਮੈਂਬਰੀ ਕਮੇਟੀ ਕਰੇ, ਅਕਾਲੀ ਦਲ ਨੂੰ ਫਾਇਦਾ ਤਾਂ ਹੀ ਹੋਣਾ ਆ।
ਵਡਾਲਾ ਸਾਹਿਬ, ਇੱਕ ਚੀਜ਼ ਸਮਝ ਕੇ ਚੱਲੀਏ ਕਿ ਅੱਜ ਉਸ ਭਰਤੀ ਪ੍ਰਕਿਰਿਆ ਨੂੰ ਲੈ ਕੇ ਇੱਕ ਵੱਡਾ ਫੈਸਲਾ ਆ ਸਕਦਾ ਜਾਂ ਉਸ ਤੇ ਮੁੱਖ ਤੌਰ ਤੇ ਚਰਚਾ ਉਹ ਕੇਂਦਰ ਬਿੰਦੂ ਰਹਿ ਸਕਦਾ ਇਸ ਮੀਟਿੰਗ ਦਾ ਕਿ ਜਿਹੜੀ ਭਰਤੀ ਪਹਿਲਾਂ ਕੀਤੀ ਜਾ ਰਹੀ ਹੈ।
ਦੇਖੋ, ਭਰਤੀ ਦਾ ਹੁਣ ਇਹ ਕਮੇਟੀ ਦਾ ਜਿਹੜਾ ਕਾਰਜ ਖੇਤਰ ਆ ਉਹ ਤਾਂ ਹੈਗਾ ਹੀ ਭਰਤੀ ਦਾ ਆ। ਸੋ ਇਹ ਸਾਰਾ ਜਿਹੜਾ ਅੱਜ ਦਾ ਵਿਚਾਰ ਹੋਣੀ, ਡਿਸਕਸ਼ਨ ਹੋਣੀ, ਭਰਤੀ ਉੱਪਰ ਹੋਣੀ ਆ, ਅਕਾਲੀ ਦਲ ਨੂੰ ਦੁਬਾਰਾ ਕਿਵੇਂ ਅੱਗੇ ਲੈ ਕੇ ਜਾਣਾ, ਕਿਵੇਂ ਕਾਇਮ ਕਰਨਾ ਆ। ਲੇਕਿਨ ਜਿਹੜਾ ਕੰਮ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰਾਂ ਨੇ ਆਪਣੀ ਹਠਕਰਮੀ ਦਿਖਾਉਂਦੇ ਹੋਏ ਭਰਤੀ ਸ਼ੁਰੂ ਕਰਕੇ ਉਹਨਾਂ ਨੇ ਕੀਤਾ ਆ, ਉਸ ਭਰਤੀ ਨੂੰ ਨਾ ਤਾਂ ਸੰਗਤ ਨੇ ਮਾਨਤਾ ਦਿੱਤੀ ਆ ਤੇ ਨਾ ਹੀ ਅਕਾਲੀ ਦਲ ਦੇ ਵਰਕਰ ਕੋਈ ਉਤਸ਼ਾਹ ਦਿਖਾ ਰਹੇ ਉਸ ਭਰਤੀ ਵਿੱਚ। ਸੋ ਭਰਤੀ ਤਾਂ ਪਾਸੇ ਕਰਨੀ ਪਊਗੀ। ਨਵੇਂ ਸਿਰੇ ਤੋਂ 7 ਮੈਂਬਰੀ ਕਮੇਟੀ ਆਪਣਾ ਪ੍ਰੋਗਰਾਮ ਉਲੀਕ ਕੇ ਸਹੀ ਢੰਗ ਤਰੀਕੇ ਦੇ ਨਾਲ ਆਇਡੈਂਟੀਫਿਕੇਸ਼ਨ ਨਾਲ ਲਾ ਕੇ, ਆਧਾਰ ਕਾਰਡ ਨਾਲ ਜੋੜ ਕੇ ਇਹ ਭਰਤੀ ਹੋਊਗੀ, ਤਾਂ ਕਿ ਮੈਂ ਫੇਰ ਦੁਬਾਰਾ ਉਹਨੂੰ ਰਿਪੀਟ ਕਰਦਾ, ਅਕਾਲੀ ਦਲ ਨੂੰ ਫਾਇਦਾ ਤਾਂ ਹੀ ਹੋਣਾ ਆ।